Lok Umeed channel ਵੱਲੋਂ ਤੇ ਸਾਡੀ ਸਾਰੀ ਕਲੱਬ ਵੱਲੋਂ ਤੇ ਜੋ ਪਿੱਛੇ ਜੇ ਅਕਹਿ ਤੇ ਅਸਹਿ ਭਾਣਾ ਵਰਤਿਆ ਪੰਜਾਬ ਦੇ ਵਿੱਚ, ਲੋਕ ਗਾਇਕ Rajvir Jawanda ਦੀ ਅਚਨਚੇਤ ਮੌਤ ਦੇ ਨਾਲ ਬਹੁਤ ਘਾਟਾ ਪਿਆ ਪੰਜਾਬ ਸੰਗੀ ਪੰਜਾਬੀ ਸੰਗੀਤ ਇੰਡਸਟਰੀ ਨੂੰ, ਤੇ ਸਾਡੀ ਸਾਰੀ ਕਲੱਬ ਵੱਲੋਂ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਦਿੱਤੀ ਜਾਂਦੀ ਆ। ਕੀ ਕਹਿਣਾ ਚਾਹੋਗੇ ਦਰਸ਼ਨ ਜੀ?
ਹਾਂਜੀ, ਬਹੁਤ ਘਾਟਾ ਪਿਆ। ਬਹੁਤ ਹੀ ਸੋਹਣਾ ਤੇ ਸੁਨੱਖਾ ਗਾਇਕ ਸੀ ਤੇ ਬੜਾ ਫੱਬਦਾ ਸੀ ਸਟੇਜ 'ਤੇ ਖੜ੍ਹਾ। ਬੜੀ ਥੋੜ੍ਹੇ ਟਾਈਮ 'ਚ ਉਹਨੇ ਬੜੀ ਤਰੱਕੀ ਕੀਤੀ। ਬਹੁਤ ਅਫਸੋਸ ਆ ਉਹਦਾ ਤੁਰ ਜਾਣ 'ਤੇ। ਪਰਮਾਤਮਾ ਦੀ ਰੂਹ ਨੂੰ ਸ਼ਾਂਤੀ ਬਖਸ਼ੇ।
ਤੁਸੀਂ ਤਾਂ ਛੋਟੇ ਜਿਹੇ ਹੁੰਦੇ ਨੂੰ ਦੇਖਦੇ ਰਹੇ ਹੋ।
ਛੋਟੇ ਹੁੰਦੇ ਦੇਖਦੇ ਹਾਂ, ਪੰਜ ਸਾਲ ਦਾ ਸੀਗਾ, ਅਸੀਂ ਖੇਡਦੇ ਨੂੰ ਦੇਖਦੇ ਰਹੇ ਹਾਂ। ਉੱਥੇ ਉਹਦੇ ਘਰਾਂ ਦੇ ਮੂਹਰੇ ਤੇ ਪੋਨੇ ਦੇ ਕੋਠੇ ਜਾਂਦੇ ਸੀਗੇ ਤੇ ਛੋਟਾ ਹੁੰਦਾ ਸੀਗਾ ਤਾਂ ਬੀਚ ਖੇਡਦਾ ਹੁੰਦਾ ਸੀ ਤੇ ਬੜਾ ਦੁੱਖ ਹੋਇਆ ਉਹਦੇ ਜਾਣ ਦਾ, ਬੜਾ ਦੁੱਖ ਹੋਇਆ।
ਹਾਂਜੀ।
ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ, ਜਦ ਜੰਗ ਏਜ ਵਿੱਚ ਜਦੋਂ ਬੰਦਾ ਜਾਂਦਾ ਨਾ, ਨਿਆਣੇ ਛੋਟੇ ਆ, ਇਸ ਗੱਲ ਦਾ ਜ਼ਿਆਦਾ ਦੁੱਖ ਆ। ਬਾਕੀ ਮੈਂ ਉਹਨੂੰ ਚਾਰ ਕੁ ਸਾਲ ਪਹਿਲਾਂ ਮਿਲਿਆ ਸੀ ਇੱਥੇ ਜਦੋਂ ਆਇਆ ਸੀ ਇੱਕ ਵਾਰ ਉਹ ਸ਼ੋਅ ਕਰਨ। ਬਹੁਤ ਵਧੀਆ ਬੰਦਾ ਸੀਗਾ। ਹੁਣ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਰੱਬ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਹੀ ਬਲ ਬਖਸ਼ੇ, ਇਹੀ ਅਸੀਂ ਅਰਦਾਸ ਕਰ ਸਕਦੇ ਹਾਂ। ਬਾਕੀ ਵਧੀਆ ਬੰਦਾ ਸੀਗਾ।
ਕਿਉਂਕਿ ਮੈਂ ਇਹਦੇ ਡੈਡੀ, ਇਹਦਾ ਡੈਡੀ ਜਿਹੜਾ ਪ- ਪੁਲਿਸ ਮਹਿਕਮੇ 'ਚ ਸੀਗਾ, ਐਸ ਐਸ ਪੀ ਦਾ ਰੀਡਰ ਸੀ, ਉਹ ਮੇਰਾ ਫਰੈਂਡ ਸੀ। ਮੈਂ ਇਹਦੇ ਘ- ਘ- ਘਰ ਜਾਂਦਾ ਰਿਹਾ, ਕਿਉਂਕਿ ਛੋਟਾ ਹੁੰਦਾ ਹੀ ਮੈਨੂੰ ਮਿਲਦਾ ਰਿਹਾ ਬੱਚਾ। ਇਹ ਬਹੁਤ ਵਧੀਆ ਮੁੰਡੇ ਦਾ ਸੁਭਾਅ ਸੀਗਾ, ਪਰ ਅ, ਜਿਹੜੀ ਇਹ, ਅ, ਇਹ ਮੌਤ ਹੋਈ ਆ, ਇਹ ਬੜੀ ਅ, ਅਕਾਹ ਹੋਈ ਆ, ਸਹਿਣਯੋਗ ਨਹੀਂ ਹੈ, ਕਿਉਂ ਬੱਚਾ ਬੜਾ ਹੁਨਰਹੇਲ ਸੀਗਾ, ਬੜਾ ਸੋਹਣਾ ਗਵੱਈਆ ਸੀ, ਪ- ਸੰਗੀਤ ਦੇ ਵਿੱਚ ਪਹਿਲੇ ਨੰਬਰ ਤੇ ਉੱਚੇ ਦਾ ਸਥਾਨ ਤੇ ਸੀਗਾ, ਪਰ ਪਰਮਾਤਮਾ ਨੇ ਕਿਰਪਾ ਕੀਤੀ।
ਸਟੇਜ ਤੇ ਫੱਬਦਾ ਸੀ ਖੜਾ।
ਪਰ ਚਲੋ ਇਹ ਪ- ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ ਤੇ ਬੱਚਾ ਬਹੁਤ ਵਧੀਆ ਸੀਗਾ।